ਸਤਿ ਸ਼੍ਰੀ ਅਕਾਲ ਜੀ, Punjab News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। 2024 ਦੀਆਂ ਲੋਕ ਸਭਾ ਚੋਣਾਂ ਦੀ ਤਿਆਰੀ 'ਚ ਲੱਗੀ Congress. ਪੰਜਾਬ Congress ਦੇ ਸੀਨੀਅਰ ਲੀਡਰਾਂ ਨਾਲ ਇੰਚਾਰਜ ਦਵਿੰਦਰ ਯਾਦਵ ਨੇ ਕੀਤੀ ਮੀਟਿੰਗ। ਪੰਜਾਬ 'ਚ ਗੱਠਜੋੜ ਨੂੰ ਲੈ ਕੇ ਹੋਇਆ ਵਿਚਾਰ ਵਟਾਂਦਰਾ। ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਤੇ ਕਾਂਗਰਸੀ ਲੀਡਰਾਂ ਨੇ ਰੱਖੇ ਆਪੋ ਆਪਣੇ ਵਿਚਾਰ। ਪੰਜਾਬ Congress ਭਵਨ ਪਹੁੰਚੇ ਰਾਜਾ ਵੜਿੰਗ ਨੇ ਕਾਰਵਾਈ ਦੀ ਕਹੀ ਗੱਲ। ਸੁਖਜਿੰਦਰ ਰੰਧਾਵਾ ਨੇ ਜਵਾਬ ਦੇਣ ਤੋਂ ਕਰ ਦਿੱਤਾ ਇਨਕਾਰ। ਇੱਕ ਪਾਸੇ ਕਾਂਗਰਸੀਆਂ ਦੀ ਮੀਟਿੰਗ, ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੇ ਕੀਤੀ ਰੈਲੀ। ਸਰਕਾਰ ਦੇ ਨਾਲ ਨਾਲ ਸਾਥੀ ਲੀਡਰਾਂ ਨੂੰ ਵੀ ਝਾੜਿਆ ਮਾਂਜਾ। ਕਿਹਾ 5-7 ਹਜ਼ਾਰ ਬੰਦਾ ਇਕੱਠਾ ਹੋਣ ਤੇ ਕਿਉਂ ਪੈਂਦੀਆਂ ਨੇ ਢਿੱਡੀ ਪੀੜਾਂ। Navjot Sidhu ਦੀ ਚਾਰੇ ਪਾਸੇ ਚਰਚਾ ਜਾਰੀ। ਆਮ ਆਦਮੀ ਪਾਰਟੀ ਦੇ ਲੀਡਰ ਨੇ ਸਾਧੇ ਨਿਸ਼ਾਨੇ। ਕੁਲਦੀਪ ਧਾਲੀਵਾਲ ਨੇ ਸਿੱਧੂ ਤੋਂ ਕੀਤਾ ਸਵਾਲ। ਸਿੱਧੂ ਤੋਂ ਕੀਤੇ ਕੰਮਾਂ ਬਾਰੇ ਮੰਗਿਆ ਜਵਾਬ। ਕਿਹਾ ਕਨਫਿਊਜ਼ ਬੰਦਾ ਏ ਨਵਜੋਤ ਸਿੰਘ ਸਿੱਧੂ। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ Congress ਭਵਨ ਚੰਡੀਗੜ੍ਹ ਵਿਖੇ ਪੰਜਾਬ Congress ਦੇ ਇੰਚਾਰਜ ਦਵਿੰਦਰ ਯਾਦਵ ਦੀ ਅਗਵਾਈ 'ਚ ਪੰਜਾਬ Congress ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਆਉਣ ਵਾਲੀਆਂ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਅੱਜ ਪੰਜਾਬ Congress ਦੇ ਲੀਡਰਾਂ ਦੀ ਪੰਜਾਬ Congress ਭਵਨ ਚੰਡੀਗੜ੍ਹ ਵਿਖੇ ਇੰਡੀਆ ਗੱਠਜੋੜ ਨੂੰ ਲੈ ਕੇ ਸੀਟਾਂ ਦੀ ਸ਼ੇਅਰਿੰਗ ਨੂੰ ਲੈ ਕੇ ਮੀਟਿੰਗ ਹੋਈ, ਜਿਸ ਵਿੱਚ ਪੰਜਾਬ Congress ਦੇ ਵੱਡੇ ਲੀਡਰ ਪਹੁੰਚੇ। ਇਹ ਮੀਟਿੰਗ ਉਸ ਵੇਲੇ ਹੋ ਰਹੀ ਹੈ ਜਦੋਂ ਪੰਜਾਬ Congress ਦੇ ਜ਼ਿਆਦਾਤਰ ਲੀਡਰ ਪੰਜਾਬ ਵਿੱਚ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ ਤੇ ਚੋਣ ਲੜਨ ਦੀ ਗੱਲ ਆਖ ਰਹੇ ਨੇ। ਇਸ ਦੌਰਾਨ ਕਈ ਲੀਡਰ ਗੱਠਜੋੜ ਦੇ ਹੱਕ ਵਿੱਚ ਖੜੇ ਵੀ ਦਿਖਾਈ ਦੇ ਰਹੇ ਨੇ, ਜਿਸ ਦੇ ਚੱਲਦੇ ਪੰਜਾਬ Congress ਦੋ ਗੁੱਟਾਂ ਵਿੱਚ ਵੰਡੀ ਹੋਈ ਨਜ਼ਰ ਆ ਰਹੀ ਹੈ। ਹੁਣ ਪੰਜਾਬ Congress ਦੇ ਸੂਬਾ ਇੰਚਾਰਜ ਦਵਿੰਦਰ ਯਾਦਵ ਦੀ ਅਗਵਾਈ ਵਿੱਚ ਇਹ ਮੀਟਿੰਗ ਹੋਈ। ਇਸ ਦੌਰਾਨ ਦਵਿੰਦਰ ਯਾਦਵ ਨੇ ਕਿਹਾ ਕਿ ਇੰਡੀਆ ਗੱਠਜੋੜ ਤਹਿਤ ਸੀਟ ਸ਼ੇਅਰਿੰਗ ਨੂੰ ਲੈ ਕੇ ਸੀਨੀਅਰ ਲੀਡਰਸ਼ਿਪ ਤੋਂ ਲੈ ਕੇ ਵਰਕਰ ਤੱਕ ਦੇ ਵਿਚਾਰ ਲਏ ਜਾਣਗੇ। Congress ਦੇ ਆਗੂਆਂ ਤੇ ਵਿਚਾਰ ਹਾਈ ਕਮਾਂਡ ਨੂੰ ਦੱਸੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨਵਜੋਤ ਸਿੰਘ ਸਿੱਧੂ ਦੇ ਸਵਾਲ ਤੇ ਬੋਲਦਿਆਂ ਕਿਹਾ ਕਿ ਮੀਟਿੰਗ ਤੋਂ ਬਾਅਦ ਗੱਲ ਕੀਤੀ ਜਾਵੇਗੀ।
अभी मिल लें, पहली बार आए हैं, मिलेंगे सभी हमारे जो कार्यकर्ता हैं उन सबसे मुलाकात करेंगे, उनसे बात करेंगे, उसके पश्चात आपको दोबारा से मुखातिब होंगे और बात करेंगे।
सर, एक अहम चैलेंज है और साथ में उसी बीच में आप आए हैं जब अलायंस की बात काफी गर्म है। किस तरह से, क्योंकि आप ही, हाँ जी।
Let me be very clear, हम पहले ये जो 3 दिन की मैराथन मीटिंग्स हैं वो इस करके ही हैं कि यहाँ के इश्यूज क्या हैं, हमें आगे 2024 के लिए चैलेंजेस क्या हैं और जो अलायंस की बात है उसके बारे में भी चर्चा करेंगे। मैं जो लीडरशिप होगी उनको अपडेट करेंगे और जो भी फैसला होगा आपको जरूर उनसे बताएंगे।
सर, आपके यहाँ पे बड़े वोकल लीडर्स हैं जिन्होंने कहा अलायंस नहीं होनी चाहिए, Congress को नुकसान हो सकता है, तो प्रोज एंड कॉन्स।
नहीं, ये डेमोक्रेटिक पार्टी है, Everyone has their own views, सब अपनी अपनी बात रख सकते हैं, लेकिन जो लीडरशिप का फैसला होगा सब उसके साथ है।
हाँ।
देवेंद्र जी, आज Navjot Singh Sidhu रैली कर रहे हैं,
मैं पहले अभी मिल लें, उसके पश्चात करता हूँ।
ਤੁਹਾਨੂੰ ਦੱਸ ਦਈਏ ਕਿ ਦੇਸ਼ ਪੱਧਰ ਤੇ ਇੰਡੀਆ ਗੱਠਜੋੜ ਵਿੱਚ ਦੇਸ਼ ਦੀਆਂ ਵੱਡੀਆਂ ਪਾਰਟੀਆਂ ਸ਼ਾਮਲ ਹਨ, ਜਿਨ੍ਹਾਂ ਵਿੱਚ Congress ਤੇ ਆਮ ਆਦਮੀ ਪਾਰਟੀ ਵੀ ਸ਼ਾਮਲ ਹੈ। ਪਰ ਪੰਜਾਬ ਵਿੱਚ ਇਹਨਾਂ ਦੋਵਾਂ ਵਿਚਾਲੇ ਕਲੇਸ਼ ਚੱਲ ਰਿਹਾ ਹੈ। ਦੋਵਾਂ ਪਾਰਟੀਆਂ ਦੇ ਲੀਡਰ ਆਪੋ ਆਪਣੇ ਰਾਗ ਅਲਾਪ ਰਹੇ ਨੇ। ਦੋਵਾਂ ਪਾਰਟੀਆਂ ਦੇ ਲੀਡਰਾਂ ਦਾ ਕਹਿਣਾ ਹੈ ਕਿ ਉਹ ਪੰਜਾਬ ਵਿੱਚ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ ਤੇ ਚੋਣਾਂ ਲੜਨਗੇ। ਇਸੇ ਦੇ ਨਾਲ ਉਹਨਾਂ ਦਾ ਇਹ ਵੀ ਬਿਆਨ ਸਾਹਮਣੇ ਆਉਂਦਾ ਹੈ ਕਿ ਹਾਈ ਕਮਾਂਡ ਜੋ ਵੀ ਫੈਸਲਾ ਲਏਗੀ, ਉਹ ਮਨਜ਼ੂਰ ਕੀਤਾ ਜਾਵੇਗਾ। ਇਸ ਦੇ ਚੱਲਦੇ ਦਿੱਲੀ ਵਿੱਚ ਵੀ ਹਾਈ ਕਮਾਂਡ ਦੀ ਵੱਡੀ ਮੀਟਿੰਗ ਹੋਈ ਸੀ, ਜਿਸ ਵਿੱਚ ਗੱਠਜੋੜ ਨੂੰ ਲੈ ਕੇ ਚਰਚਾ ਕੀਤੀ ਗਈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਵਿੱਚ ਇੰਡੀਆ ਗੱਠਜੋੜ ਨੂੰ ਲੈ ਕੇ Congress ਤੇ ਆਮ ਆਦਮੀ ਪਾਰਟੀ ਵਿੱਚ ਕੀ ਸੁਲ੍ਹਾ ਹੁੰਦੀ ਹੈ। ਨਵਜੋਤ ਸਿੰਘ ਸਿੱਧੂ ਵੱਲੋਂ ਕੀਤੀਆਂ ਜਾ ਰਹੀਆਂ ਰੈਲੀਆਂ ਨੂੰ ਲੈ ਕੇ ਰਾਜਾ ਵੜਿੰਗ ਨੇ ਕਿਹਾ ਕਿ ਮੈਨੂੰ ਕੋਈ ਇਤਰਾਜ਼ ਨਹੀਂ ਕਿ ਉਹ ਰੈਲੀਆਂ ਕਰ ਰਹੇ ਹਨ, ਇਹ ਵਧੀਆ ਗੱਲ ਹੈ ਕਿ ਉਹ Congress ਪਾਰਟੀ ਨੂੰ ਮਜ਼ਬੂਤ ਕਰ ਰਹੇ ਹਨ। ਉੱਥੇ ਹੀ ਦੂਜੇ ਪਾਸੇ ਜਦੋਂ ਸੁਖਜਿੰਦਰ ਰੰਧਾਵਾ ਤੋਂ ਨਵਜੋਤ ਸਿੰਘ ਸਿੱਧੂ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਪਾਸਾ ਹੀ ਵੱਟ ਲਿਆ। ਪੰਜਾਬ Congress ਭਵਨ ਵਿਖੇ ਹੋਈ ਮੀਟਿੰਗ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਵੀ ਪਹੁੰਚੇ। ਇਸ ਦੌਰਾਨ ਰਾਜਾ ਵੜਿੰਗ ਨੇ ਕਿਹਾ ਕਿ ਲੋਕ ਸਭਾ ਲਈ ਅਸੀਂ 13 ਦੀਆਂ 13 ਸੀਟਾਂ ਤੇ ਤਿਆਰੀ ਕਰ ਰਹੇ ਹਾਂ ਤੇ ਹਾਈਕਮਾਂਡ ਵੱਲੋਂ ਹਾਲੇ ਤੱਕ ਗੱਠਜੋੜ ਨੂੰ ਲੈ ਕੇ ਕੋਈ ਵੀ ਫੈਸਲਾ ਨਹੀਂ ਆਇਆ ਹੈ। ਇਸ ਦੌਰਾਨ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੀਆਂ ਰੈਲੀਆਂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਪਾਰਟੀ ਦੇ ਪੱਖ ਵਿੱਚ ਹੋਣਗੀਆਂ ਰੈਲੀਆਂ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਜੇਕਰ ਕੋਈ ਪਾਰਟੀ ਦੇ ਨਿਯਮਾਂ ਨੂੰ ਤੋੜੇਗਾ ਤਾਂ ਉਸ ਉੱਤੇ ਕਾਰਵਾਈ ਕੀਤੀ ਜਾਵੇਗੀ।
तो अच्छी बात है भाई, Congress को मजबूत करने के लिए कोई रैली रखे तो बीइंग ए Congress प्रधान मेरे को कोई एतराज नहीं है, लेकिन Congress पार्टी को खराब करने के लिए और कमजोर करने के लिए कोई काम करेगा तो उसके ऊपर 100% कार्रवाई होगी। देखो, कमजोर हो रही है या स्ट्रांग कर रहे हैं, लेकिन ये मैं पार्टी प्लेटफॉर्म पे बात रख सकता हूं। ਮੈਂ ਤੁਹਾਡੇ ਕੋਲੇ ਨਹੀਂ ਇਹ ਗੱਲ ਰੱਖ ਸਕਦਾ, ਕਿਉਂਕਿ ਮੈਂ ਇੱਕ ਪਾਰਟੀ ਦਾ ਡਿਸਪਲਿਨ ਸਿਪਾਹੀ ਹਾਂ, ਜਿਸ ਪਾਰਟੀ ਨੂੰ ਅਸੀਂ ਆਪਣੇ ਆਪਣੇ ਖੂਨ ਪਸੀਨੇ ਨਾਲ ਇੱਥੋਂ ਤੱਕ ਲੈ ਲਿਆ।
ਇਸ ਦੌਰਾਨ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ Congress ਦੇ ਨਵੇਂ ਇੰਚਾਰਜ ਬਹੁਤ ਹੀ ਸੁਲਝੇ ਹੋਏ ਇਨਸਾਨ ਹਨ, ਉਹ ਬਹੁਤ ਹੀ ਸੀਨੀਅਰ ਆਗੂ ਹਨ ਅਤੇ ਪੰਜਾਬ ਵਿੱਚ ਵਧੀਆ ਕੰਮ ਚੱਲੇਗਾ। ਗੱਠਜੋੜ ਨੂੰ ਲੈ ਕੇ ਉਹਨਾਂ ਕਿਹਾ ਕਿ ਸੂਬੇ ਦੀ ਲੀਡਰਸ਼ਿਪ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਵੇਗਾ। ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਕਿਹਾ ਕਿ ਸਿੱਧੂ ਨਾਲ ਕੋਈ ਬਹੁਤੀ ਨਹੀਂ ਹੈ, ਇਸ ਲਈ ਸਿੱਧੂ ਬਾਰੇ ਉਹਨਾਂ ਤੋਂ ਸਵਾਲ ਨਾ ਪੁੱਛਿਆ ਜਾਵੇ।
देखिए, प्रभारी जो है पंजाब के वो आ रहे हैं और बड़े सुलझे हुए हैं। पहले भी वो रहे हैं, राजस्थान के भी सह प्रभारी रहे हैं और वहाँ के भी रहे हैं, उत्तराखंड के भी, दिल्ली के भी। वो बड़े वरिष्ठ नेता हैं और बड़े सीजन्ड लीडर हैं। तो पंजाब में अच्छा चलेगा और पूरा बैलेंस्ड होकर काम चलेगा।
अलायंस को लेकर सर क्या राय है और क्या पार्टी सोच रही है?
देखिए, अलायंस के बारे में जो आज बैठकर बात होगी या दिल्ली में बात होगी, तो उसी के बाद ही मेरा एक जरूर आप समझ लीजिए कि जो स्टेट लीडरशिप है उसको इग्नोर नहीं किया जाएगा, उनकी भावनाओं को कोई इग्नोर नहीं करेगा।
Navjot Singh Sidhu ਅੱਜ ਖੁਦ
ਵੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ? ਕਿਉਂਕਿ ਮੈਂ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ ਮੈਂ ਠੀਕ ਨਹੀਂ ਸਮਝਦਾ। ਨਹੀਂ, ਦੇਖੋ, ਜਿਹੜੀ ਡਿਸਪਲਿਨ ਜਾਂ ਪ੍ਰਭਾਰੀ, ਮੈਂ ਵੀ ਰਾਜਸਥਾਨ 'ਚ ਪ੍ਰਭਾਰੀ ਸੀਗਾ, ਪਰ ਜਿਸ ਵੇਲੇ ਮੈਂ ਜਾਂਦਾ ਸੀ ਉਸ ਵੇਲੇ ਸਾਰੀਆਂ ਰੈਲੀਜ਼ ਔਰ ਜਿਹੜੀ ਕੋਈ ਐਂਟੀ ਪਾਰਟੀ ਐਕਟੀਵਿਟੀਜ਼ ਜਿਹੜੀਆਂ ਸਾਨੂੰ ਰੋਕਣੀਆਂ ਚਾਹੀਦੀਆਂ ਨੇ। ਪਹਿਲਾਂ ਪਾਰਟੀ ਦੀ ਗੱਲ ਕਰਨੀ ਚਾਹੀਦੀ ਹੈ, ਬਾਅਦ 'ਚ ਸਾਨੂੰ ਕੋਈ ਹੋਰ ਗੱਲ ਕਰਨੀ ਚਾਹੀਦੀ ਹੈ। ਇਹਦੇ 'ਚ ਜੇ ਇਨਡਿਸਪਲਿਨ ਆ, ਜੇ ਘਰ 'ਚ ਵੀ ਇਨਡਿਸਪਲਿਨ ਹੋਏਗਾ ਤੇ ਉਹ ਨਹੀਂ ਚੱਲਦਾ, ਜੇ ਡਿਸਪਲਿਨ ਹੋਏਗਾ ਤੇ ਉਹ ਜ਼ਰੂਰ ਚੱਲਦਾ। ਦੇਖੋ, ਇੱਕ ਪਾਸੇ ਤੇ ਅਸੀਂ ਕਹੀ ਜਾਂਦੇ ਹਾਂ ਕਿ ਕੱਟੜ ਚੋਰ ਨੇ, ਕੇਜਰੀਵਾਲ ਚੋਰ ਆ, ਭਗਵੰਤ ਮਾਨ ਚੋਰ ਆ, ਦੂਜੇ ਪਾਸੇ ਕਹਿੰਦੇ ਅਲਾਈਅੰਸ ਕਰ ਲਓ, ਇਹ ਅਲਾਈਅੰਸ ਨਹੀਂ, ਗੱਲ ਨਹੀਂ ਬਣੀ।
ਤੁਹਾਨੂੰ ਦੱਸ ਦਈਏ ਕਿ ਪੂਰੇ ਦੇਸ਼ ਵਿੱਚ ਹੋਏ ਇੰਡੀਆ ਗੱਠਜੋੜ ਤੇ ਪੰਜਾਬ ਵਿੱਚ ਰੇੜਕਾ ਜਾਰੀ ਹੈ। ਦੋਵਾਂ ਪਾਰਟੀਆਂ ਵੱਲੋਂ ਰਲੇ ਮਿਲੇ ਬਿਆਨ ਸਾਹਮਣੇ ਆ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਤੇ ਕੀ ਸਲਾਹ ਬਣਦੀ ਹੈ। ਜਿੱਥੇ Congress ਪਾਰਟੀ ਦੇ ਵੱਡੇ ਆਗੂਆਂ ਦੇ ਇੰਚਾਰਜ ਦਵਿੰਦਰ ਯਾਦਵ ਨਾਲ ਮੀਟਿੰਗ ਚੱਲ ਰਹੀ ਹੈ, ਉੱਥੇ ਦੂਜੇ ਪਾਸੇ Congress ਦੇ ਆਪਸੀ ਕਾਟੋ ਕਲੇਸ਼ ਦੌਰਾਨ ਨਵਜੋਤ ਸਿੰਘ ਸਿੱਧੂ ਨੇ ਇੱਕ ਹੋਰ ਰੈਲੀ ਕੀਤੀ। ਇੱਕ ਪਾਸੇ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਅੱਜ ਵੀ ਭ੍ਰਿਸ਼ਟਾਚਾਰ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ 5-7 ਹਜ਼ਾਰ ਇਕੱਠਾ ਹੋ ਜਾਂਦਾ ਹੈ ਤਾਂ ਢਿੱਡੀ ਪੀੜਾਂ ਕਿਉਂ ਪੈ ਜਾਂਦੀਆਂ ਨੇ। ਪੰਜਾਬ Congress ਦੇ ਸੀਨੀਅਰ ਲੀਡਰ ਨਵਜੋਤ ਸਿੰਘ ਸਿੱਧੂ ਵੱਲੋਂ ਅੱਜ ਹੁਸ਼ਿਆਰਪੁਰ ਵਿਖੇ ਇੱਕ ਰੈਲੀ ਕੀਤੀ ਗਈ। ਇਸ ਰੈਲੀ ਵਿੱਚ ਨਵਜੋਤ ਸਿੰਘ ਸਿੱਧੂ ਵਿਰੋਧੀਆਂ ਦੇ ਨਾਲ-ਨਾਲ ਆਪਣੀ ਪਾਰਟੀ ਦੇ ਲੀਡਰਾਂ ਤੇ ਵੀ ਵਰਦੇ ਨਜ਼ਰ ਆਏ। ਇਸ ਦੌਰਾਨ ਉਹਨਾਂ ਕਿਸੇ ਦਾ ਨਾਂ ਤਾਂ ਨਹੀਂ ਲਿਆ। ਉਹਨਾਂ ਕਿਹਾ ਕਿ ਜੇਕਰ ਉਹ 8-10 ਹਜ਼ਾਰ ਬੰਦਾ ਇਕੱਠਾ ਕਰ ਲੈਂਦੇ ਨੇ ਤਾਂ ਲੋਕਾਂ ਦੇ ਮਿਰਚੀਆਂ ਕਿਉਂ ਲੜਦੀਆਂ ਨੇ। ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਗਏ।
ਸੱਚ ਸੀ, ਜਦੋਂ ਐ ਕਰਕੇ ਡੰਡਾ ਖੜਕਾਣਾ, ਕਰੋੜ ਬੰਦਾ ਮਗਰ ਤੁਰਦਾ ਸੀ। ਤੇ ਇੱਥੇ ਜੇ 5-7 ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ? ਮੈਂ ਇੱਥੇ ਆਪਣੇ ਪਰਿਵਾਰ ਦੀ ਗੱਲ ਕਰ ਰਿਹਾ, ਨਾ ਮੇਰੀ ਰੇਤੇ ਦੀ ਖੱਡ, ਨਾ ਮੇਰਾ ਕੋਈ ਬਿਜ਼ਨਸ, ਨਾ ਮੇਰੀ ਸ਼ਰਾਬ ਦੀ ਖੱਡ ਹੈ। ਕੀ ਕਿਹਦੇ ਲਈ ਲੜਦੇ ਆ? ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ। ਇਹ ਨੌਜਵਾਨ ਭਗਵੰਤ ਮਾਨ ਸਾਹਿਬ ਝੂਠ ਦੀ ਪੁੜੀ, ਡਾਕੂ ਹੋ ਤੁਸੀਂ, 50,000 ਕਰੋੜ ਰੁਪਈਆ ਖਾਣ ਵਾਲੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀਲੀ ਪੱਗ ਬੰਨੀ ਹੈ ਭਗਤ ਸਿੰਘ ਦੀ। ਉਹ ਭਗਤ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਆਜ਼ਾਦ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ, ਇੱਜ਼ਤ ਦੀ ਰੋਟੀ ਖਾਵਾਂਗੇ। ਆ ਪਾਸਪੋਰਟ ਦੇਖ ਲਓ, ਪੰਜਾਬ ਦੇ ਰਿਕਾਰਡ ਤੋੜਤਾ, 12 ਲੱਖ ਪਾਸਪੋਰਟ ਬਣਿਆ, 12 ਲੱਖ ਪਾਸਪੋਰਟ ਇਸ ਸਾਲ ਦੇ ਵਿੱਚ। 1 ਲੱਖ ਕਰੋੜ ਦੀ ਜਾਇਦਾਦ ਵੇਚ ਕੇ ਮੁੰਡੇ ਕੁੜੀਆਂ, ਬਾਪੂ ਮਾਤਾਵਾਂ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਆ। ਮਿੱਤਰ ਪਿਆਰੇ, ਤੂੰ ਕਹਿੰਦਾ ਸੀਗਾ ਗੋਰੇ ਲੈ ਕੇ ਆਏਗਾ ਇੱਥੇ। ਕੀ ਭਗਤ ਸਿੰਘ ਨੇ, ਰਾਜਗੁਰੂ ਨੇ, ਸੁਖਦੇਵ ਨੇ, ਰਾਮ ਪ੍ਰਸਾਦ ਬਿਸਮਿਲ ਨੇ ਇਹ ਸੁਪਨਾ ਦੇਖਿਆ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਉਹ ਪੰਜਾਬ ਜਿਹਨੇ ਨੀਹਾਂ ਚਿਣੀਆਂ ਇਸ ਦੇਸ਼ ਦੀਆਂ, ਸਭ ਤੋਂ ਵੱਧ ਪਰਮਵੀਰ ਚੱਕਰ ਜਿੱਤੇ, ਸਭ ਤੋਂ ਵੱਧ ਅਨਾਜ ਪੈਦਾ ਕੀਤਾ, ਸਭ ਤੋਂ ਵੱਧ ਫੌਜ 'ਚ ਔਰ ਇੰਡੀਪੈਂਡੈਂਸ 'ਚ ਯੋਗਦਾਨ ਪਾਇਆ, ਉਹਦੇ ਉਸ ਪੰਜਾਬ ਦੇ ਬੱਚੇ 12 ਲੱਖ ਪਾਸਪੋਰਟ ਬਣਾ ਕੇ 1 ਲੱਖ ਕਰੋੜ ਦੀ ਜ਼ਮੀਨ ਜਾਇਦਾਦ ਵੇਚ ਕੇ ਗੋਰਿਆਂ ਨੂੰ ਗੁਲਾਮ ਬਣ ਜਾਣਗੇ? ਉਹ ਸ਼ਰਮ ਕਰੋ ਏ, ਜਿਹੜੀਆਂ ਤੁਸੀਂ ਐਡਾਂ ਦਿੰਦੇ ਹੋ, ਸ਼ਰਮ ਕਰੋ। ਲੈ ਮੈਂ ਅੱਜ ਨਾ ਅਨਾਉਂਸ ਕਰਦਾ, ਮੇਰੇ ਕੋਲ ਕੋਈ ਅਹੁਦਾ ਨਹੀਂ, ਮੇਰੇ ਕੋਲ ਕੁਛ ਨਹੀਂ, ਲੇਕਿਨ ਨਵਜੋਤ ਸਿੰਘ ਸਿੱਧੂ ਫਿਰ ਵੀ ਐਡਾ ਅਮੀਰ ਹੈ। ਮੇਰੇ ਅਕਾਊਂਟ ਬੰਦ ਕੀਤੇ ਹੈ, ਮੇਰੇ ਤੇ ਤਸ਼ੱਦਦ ਹੁੰਦੇ ਆ, ਮੇਰੇ ਤੇ ਕੇਸ ਪਏ ਆ, ਲੇਕਿਨ ਫਿਰ ਵੀ ਨਵਜੋਤ ਸਿੰਘ ਸਿੱਧੂ ਨਾਲੋਂ ਅਮੀਰ ਪੰਜਾਬ 'ਚ ਕੋਈ ਨਹੀਂ, ਕਿਉਂਕਿ ਨਵਜੋਤ ਸਿੰਘ ਸਿੱਧੂ ਤੇ ਬੰਟੀ ਵਰਗੇ ਲੋਕਾਂ ਕੋਲ, ਆ ਪਿੱਛੇ ਭੈਣ ਜੀ ਬੈਠੀ ਹੈ, ਸਾਡੇ ਕੋਲ ਪੰਜਾਬ ਦਾ ਪਿਆਰ ਔਰ ਵਿਸ਼ਵਾਸ ਅੱਜ ਵੀ ਬਰਕਰਾਰ ਹੈ।
ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਪੰਜਾਬ Congress ਭਵਨ ਵਿਖੇ Congress ਦੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਜਾਰੀ ਹੈ, ਉੱਥੇ ਹੀ ਨਵਜੋਤ ਸਿੰਘ ਸਿੱਧੂ ਵੱਲੋਂ ਹੁਸ਼ਿਆਰਪੁਰ ਵਿੱਚ ਰੈਲੀ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਪੰਜਾਬ Congress ਦੇ ਸੂਬਾ ਇੰਚਾਰਜ ਦਵਿੰਦਰ ਯਾਦਵ ਨੂੰ ਮਿਲ ਕੇ ਆਏ ਸਨ, ਪਰ ਮੀਟਿੰਗ ਵਿੱਚ ਪਹੁੰਚੇ ਲੀਡਰਾਂ ਵੱਲੋਂ ਨਵਜੋਤ ਸਿੰਘ ਸਿੱਧੂ ਦੇ ਸਵਾਲ ਤੇ ਪਾਸਾ ਵਟਿਆ ਜਾ ਰਿਹਾ ਹੈ। ਪੰਜਾਬ Congress ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਅੱਜਕੱਲ੍ਹ ਚਰਚਾ ਵਿੱਚ ਚੱਲ ਰਹੇ ਨੇ। ਉਹਨਾਂ ਵੱਲੋਂ ਲਗਾਤਾਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਰੈਲੀਆਂ ਨੂੰ ਲੈ ਕੇ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਪਣਾ ਬਿਆਨ ਦਿੱਤਾ ਹੈ। ਉਹ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨੇ ਸਾਧਦੇ ਨਜ਼ਰ ਆਏ।
ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਆਪਣਾ ਪ੍ਰਤੀਕਰਮ ਦਿੱਤਾ ਹੈ। ਇਸ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਆਪਣੀਆਂ ਵੱਖਰੀਆਂ ਰੈਲੀਆਂ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਬਣੇ ਹੋਏ ਹਨ। ਇਸ ਦੇ ਨਾਲ ਵਿਰੋਧੀਆਂ ਦੇ ਵੱਲੋਂ ਵੀ ਲਗਾਤਾਰ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨੇ ਸਾਧੇ ਜਾ ਰਹੇ ਹਨ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਸਿੱਧੂ ਸਾਹਿਬ ਦਾ ਕੋਈ ਵੀ ਸਟੈਂਡ ਨਹੀਂ ਹੈ। ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਕਨਫਿਊਜ਼ ਹਨ। ਉਹਨਾਂ ਨੂੰ ਅਜੇ ਤੱਕ ਨਹੀਂ ਪਤਾ ਉਹਨਾਂ ਦਾ ਏਜੰਡਾ ਕੀ ਹੈ, ਉਹ ਕੀ ਕਰਨਾ ਚਾਹੁੰਦੇ ਹਨ। ਉਹ ਕਦੇ ਭਾਜਪਾ ਤੇ ਕਦੇ Congress ਨੂੰ ਆਪਣਾ ਪਿਤਾ ਕਹਿੰਦੇ ਹਨ। ਇਸ ਦੇ ਨਾਲ ਹੀ ਧਾਲੀਵਾਲ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਦੱਸ ਦੇਣ ਕਿ ਉਹਨਾਂ ਨੇ ਕੀ ਕੰਮ ਕੀਤੇ ਹਨ। ਉਹਨਾਂ ਗੱਲਾਂ ਬਹੁਤ ਕਰ ਲਈਆਂ, ਹੁਣ ਉਹ ਕਲੀਅਰ ਕਰ ਦੇਣ ਕਿ ਉਹ ਕਿਸ ਪਾਰਟੀ ਦੇ ਵਿੱਚ ਜਾਣਗੇ।
ਤੁਸੀਂ ਮਿਨਿਸਟਰ ਰਹੇ, ਅੰਮ੍ਰਿਤਸਰ ਦੇ ਲੋਕਾਂ ਨੇ ਤਿੰਨ ਵਾਰ ਤੁਹਾਨੂੰ ਚੁਣ ਕੇ ਦਿੱਲੀ ਭੇਜਿਆ, ਲੋਕ ਸਭਾ ਦੇ ਮੈਂਬਰ ਰਹੇ। ਬਜਾਏ ਇਹਦੇ ਸਰ ਕਿ ਮੈਂ ਗੱਲਾਂ ਕਰਾਂ, ਮੈਂ ਕੁਲਦੀਪ ਧਾਲੀਵਾਲ ਲੋਕਾਂ ਨੂੰ ਦੱਸਾਂ ਕਿ ਮੈਂ 1.75 ਸਾਲ ਚ ਸਰਦਾਰ ਭਗਵੰਤ ਸਿੰਘ ਮਾਨ ਦੀ ਕੈਬਨਿਟ ਦੇ ਵਿੱਚ ਜਿਹੜੇ ਮੈਨੂੰ ਕੰਮ ਦਿੱਤੇ, ਮੈਂ ਕੀਤੇ ਕਿ ਨਹੀਂ ਕੀਤੇ। ਸਿੱਧੂ ਸਾਹਿਬ ਆਪਣੇ ਕੰਮ ਦੱਸਣ ਸਰ। ਥੁੱਕ ਦਾ ਵੜੇ ਨਾ ਪਕਾਉਣ, ਪੰਜਾਬ 'ਚ ਥੁੱਕ ਦਾ ਵੜੇ ਨਹੀਂ ਪੱਕਦਾ। ਗੱਲਾਂ ਦਾ ਨਹੀਂ, ਗੱਲਾਂ ਗੁੱਲਾਂ ਬਹੁਤ ਹੋ ਗਈਆਂ ਇੱਥੇ। ਪ੍ਰੈਕਟੀਕਲੀ ਗਰਾਊਂਡ ਤੇ ਦੱਸਣ ਜੋ ਕਿਹਦੇ ਨਾਲ ਨੇ, ਕਲੀਅਰ ਕੱਟ ਕਰਨ ਕਿਹਦੇ ਨਾਲ ਨੇ। ਸਾਰਾ ਉਹ ਕੱਲ ਮੈਂ ਦੇਖਿਆ ਬੜੀ ਸਿੱਖਾਂ ਦੀ ਗੱਲ ਕਰ ਰਹੇ ਸਰ, ਉਹ ਇੰਨੇ ਕਨਫਿਊਜ਼ ਬੰਦੇ ਨੇ।
ਕਦੀ ਬੀਜੇਪੀ ਵੱਲ, ਕਦੀ Congress ਵੱਲ। 75 ਸਾਲਾਂ ਸਿੱਖਾਂ ਦਾ ਨੁਕਸਾਨ ਕਿਹਨੇ ਕੀਤਾ ਜੀ? ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ? ਮੈਂ ਤਾਂ ਉਹਨਾਂ ਨੂੰ ਕਨਫਿਊਜ਼ ਕਹਿੰਦਾ ਕਿ ਜਿਨ੍ਹਾਂ ਨੇ ਬੇੜਾ ਗਰਕ ਕੀਤਾ ਉਹਨਾਂ ਨੂੰ ਤੁਸੀਂ ਤੁਰੇ ਫਿਰਦੇ ਯਾਰ। ਕਦੀ ਮੋਦੀ ਨੂੰ ਭਾਪਾ ਕਹਿਣ ਡੈ ਪੈਂਦੇ ਹੋ, ਕਦੀ ਕੈਪਟਨ ਨੂੰ ਕਹਿਣ ਦਿੰਦੇ, ਕਦੀ ਰਾਹੁਲ ਗਾਂਧੀ ਨੂੰ ਕਹਿਣ ਡੈ ਪੈਂਦੇ। ਉਹ ਕੋਈ ਪਤਾ ਤਾਂ ਦੱਸੋ ਸਾਨੂੰ। ਮੈਨੂੰ ਤੇ ਇਹ ਲੀਡਰ ਦਾ ਇਹ ਨਹੀਂ ਪਤਾ ਲੱਗਾ ਵੀ ਇਹ ਕਹਿੰਦਾ ਕੀ ਹੈ, ਇਹ ਕਰਨਾ ਕੀ ਚਾਹੁੰਦਾ, ਇਹਦਾ ਏਜੰਡਾ ਕੀ ਹੈ। ਨਾ ਕਾਂਗਰਸੀਆਂ ਨੂੰ ਪਤਾ ਵੀ ਇਹਦਾ ਏਜੰਡਾ ਕੀ ਹੈ। ਉਹਨਾਂ ਨੂੰ ਪਤਾ ਵੀ ਇਹ ਜਦੋਂ ਪਿੱਛੇ ਇਲੈਕਸ਼ਨ ਸੀ ਉਦੋਂ ਪਤਾ ਕੀ ਕਰਦਾ, ਹੁਣ ਵੀ ਕੀ ਕਰ ਰਿਹਾ। ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਕਨਫਿਊਜ਼ ਨੇ ਆਪਣੀ ਜ਼ਿੰਦਗੀ 'ਚ। ਪਹਿਲਾਂ ਤਾਂ ਖੁਦ ਉਹ ਕਲੀਅਰ ਹੋਣ ਜੀ, ਤੇ ਦੂਜਾ ਦੱਸਣ ਵੀ ਰੌਲਾ ਕਿਹਦੇ ਨਾਲ ਹੁੰਦਾ ਜੋ ਕਾਰਵਾਈਆਂ ਕਰ। ਉਹਨਾਂ ਨੂੰ ਬੜੇ ਬੜੇ ਵੱਡੇ ਮੌਕੇ ਮਿਲੇ ਸਰ। ਤਿੰਨ ਵਾਰਾਂ ਨੇ ਅੰਮ੍ਰਿਤਸਰੀਆਂ ਨੇ ਚੁਣ ਕੇ ਬੀਜੇਪੀ ਦੇ ਝੰਡੇ 'ਤੇ ਉਹਨਾਂ ਨੂੰ ਭੇਜਿਆ ਉੱਥੇ। ਜਿਹੜੇ ਬੰਦੇ ਨੇ ਕੀਤਾ ਕੋਈ ਨਹੀਂ, ਕਦੀ ਕਿਤੋਂ ਲੜ ਕੇ ਆ ਜਾਂਦਾ, ਕਦੀ ਕਿਤੋਂ ਲੜ ਕੇ ਆ ਜਾਂਦਾ। ਸਾਡੇ ਮਾਝੇ ਕਹਿੰਦੇ ਤੇ ਆ ਵੀ ਬੰਦਾ ਥੁੱਕਦਾ ਬੜੇ ਪਕਾ ਰਿਹਾ। ਇੱਦਾਂ ਕਹਿੰਦੇ ਨਾ ਪੰਜਾਬੀ ਕਹਿੰਦੇ ਕਿ ਬੰਦਾ ਥੁੱਕਦਾ ਬੜੇ ਪਕਾਉਂਦਾ। ਸਿੱਧੂ ਦਾ ਵੀ ਇਹ ਹਾਲ ਆ। ਪਹਿਲਾਂ ਤਾਂ ਆਪਣਾ ਰੌਲਾ ਕਲੀਅਰ ਕਰ ਲੈ ਵੀ ਉਹਦਾ ਰੌਲਾ ਕਿਹਦੇ ਨਾਲ, ਉਹ ਕਿਹੜੀ ਪਾਰਟੀ 'ਚ ਆ, ਸਮਝੇ ਕਿ ਗੱਲ, ਉਹ ਪਾਰਟੀ ਕਿਹੜੀ 'ਚ ਆ, ਕਿਹਦੇ ਨਾਲ ਰੌਲਾ ਹੈ। ਦੂਜੀ ਗੱਲ ਮੇਰਾ ਸਵਾਲ ਉਹਨਾਂ ਨੂੰ ਇਹ ਆ ਕਿ ਪਿਛਲੇ 50 ਸਾਲਾਂ 'ਚ ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ, ਪਹਿਲਾਂ ਇਹ ਕਲੀਅਰ ਕਰਨ ਸਿੱਧੂ ਸਾਹਿਬ।
ਹੁਣ ਦੇਖਣਾ ਹੋਊਗਾ ਕਿ ਕੁਲਦੀਪ ਸਿੰਘ ਧਾਲੀਵਾਲ ਦੇ ਇਸ ਬਿਆਨ ਦਾ ਜਵਾਬ ਨਵਜੋਤ ਸਿੰਘ ਸਿੱਧੂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਦਿੰਦੇ ਨੇ।
ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਬਲਵੰਤ ਸਿੰਘ Rajoana ਪਿਛਲੇ 28 ਸਾਲਾਂ ਤੋਂ ਸਜ਼ਾ ਕੱਟ ਰਹੇ ਨੇ। ਉਹਨਾਂ ਦੇ ਸਮਰਥਕਾਂ ਵੱਲੋਂ ਉਹਨਾਂ ਦੀ ਰਿਹਾਈ ਲਈ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਬਲਵੰਤ ਸਿੰਘ Rajoana ਤੇ ਲਗਾਤਾਰ ਨਿਸ਼ਾਨੇ ਸਾਧ ਰਹੇ ਨੇ। ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਨੇ ਬਿਲਕਿਸ ਬਾਨੋ ਕੇਸ ਦੇ ਵਿੱਚ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ। ਬਲਵੰਤ ਸਿੰਘ Rajoana ਵੱਲੋਂ ਪੰਜਾਬ ਸਰਕਾਰ ਨੂੰ ਲਗਾਤਾਰ ਰਿਹਾਈ ਨੂੰ ਲੈ ਕੇ ਪੱਤਰ ਲਿਖੇ ਜਾ ਰਹੇ ਹਨ। ਇਸ ਦੌਰਾਨ Rajoana ਨੂੰ ਲੈ ਕੇ ਲਗਾਤਾਰ ਚਰਚਾ ਚੱਲ ਰਹੀ ਹੈ। ਹੁਣ ਇਸ ਮਾਮਲੇ ਤੇ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਨੇ ਇੱਕ ਬਹੁਤ ਹੀ ਵਧੀਆ ਫੈਸਲਾ ਲਿਆ ਹੈ। ਅੱਜ ਕਾਨੂੰਨ ਦੀ ਵੱਡੀ ਜਿੱਤ ਹੋਈ ਹੈ, ਬਹੁਤ ਹੀ ਖੁਸ਼ੀ ਵਾਲੀ ਗੱਲ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕਾਤਲਾਂ ਦੀ ਅਸਲ ਜਗ੍ਹਾ ਜੇਲ੍ਹ ਵਿੱਚ ਹੀ ਹੈ। ਉਹਨਾਂ ਨੇ ਬਿਲਕਿਸ ਬਾਨੋ ਕੇਸ ਦੇ ਫੈਸਲੇ ਦਾ ਸਵਾਗਤ ਕੀਤਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ Rajoana ਦੇ ਸਮਰਥਕ ਇਹ ਸੋਚਦੇ ਸੀ ਕਿ ਜੇਕਰ ਬਿਲਕਿਸ ਬਾਨੋ ਦੇ ਕੇਸ ਦੇ ਦੋਸ਼ੀਆਂ ਨੂੰ ਰਿਹਾ ਕੀਤਾ ਜਾਂਦਾ ਹੈ ਤਾਂ Rajoana ਨੂੰ ਵੀ ਰਿਹਾ ਕੀਤਾ ਜਾਣਾ ਚਾਹੀਦਾ ਹੈ।
ਤੁਸੀਂ ਸਾਰੇ ਜਾਣਦੇ ਹੋ, ਇੱਕ ਬਹੁਤ ਹੀ ਵੱਡਾ ਤੇ ਮਹੱਤਵਪੂਰਨ ਕੇਸ ਆ ਜਿਹੜਾ ਬਿਲਕਿਸ ਬਾਨੋ ਕੇਸ, ਜਿਹੜਾ ਕਿ ਤੁਸੀਂ ਅੱਜ ਕੱਲ੍ਹ ਚਰਚਾ 'ਚ ਸੁਣਿਆ ਹੈ, ਜਿਹਦੇ ਵਿੱਚ 11 ਲੋਕਾਂ ਨੇ 14 ਬੰਦਿਆਂ ਦਾ ਕਤਲ ਕੀਤਾ ਸੀ ਤੇ ਨਾਲ ਮਾਈਨਰ ਬੱਚੀਆਂ ਦਾ ਗੈਂਗ ਰੇਪ ਕੀਤਾ ਸੀ। ਉਹਨਾਂ ਨੂੰ ਉਹਨਾਂ ਦੇ ਨੂੰ ਰਿਮਿਸ਼ਨ ਦੇਤੀ ਸੀ, ਉਹਨਾਂ ਨੂੰ ਛੱਡ ਦਿੱਤਾ ਗਿਆ ਸੀ। ਤੇ ਇੱਥੇ ਜਿਹੜੇ ਰਾਜੋਆਣੇ ਦੀ ਗੱਲ ਕਰਦੇ ਸੀ, ਜਿਹੜਾ ਇੱਕ ਸਭ ਤੋਂ ਵੱਡਾ ਟੈਰਰਿਸਟ ਆ, ਜਿਹਨੇ ਕਿ 17 ਬੰਦੇ ਦਾ ਜਿਨ੍ਹਾਂ ਨੂੰ ਸ਼ਹੀਦ ਕੀਤਾ 17, ਉਹ ਬੰਦਿਆਂ ਨੂੰ ਬਿਲਕਿਸ ਬਾਨੂ ਦੇ ਕੇਸ ਨਾਲ ਜੋੜ ਕੇ ਦੇਖਦੇ ਸੀ ਵੀ ਜੇ ਉਹਨਾਂ ਨੂੰ ਛੱਡਤਾ ਤਾਂ ਇਹਨੂੰ ਵੀ ਛੱਡਣਾ ਚਾਹੀਦਾ। ਅੱਜ ਉਹ ਬੰਦਿਆਂ ਤੇ ਸੁਪਰੀਮ ਕੋਰਟ ਨੇ ਅੱਜ ਬਹੁਤ ਵੱਡੀ ਇੱਕ, ਮੈਂ ਸਮਝਦਾ, ਕਾਨੂੰਨ ਦੀ ਚਪੇੜ ਮਾਰੀ ਹੈ ਤੇ ਅੱਜ ਇਹ ਇੱਕ ਲੈਂਡਮਾਰਕ ਜੱਜਮੈਂਟ ਆ ਜਿਹੜੀ ਇਹ ਸੁਪਰੀਮ ਕੋਰਟ ਨੇ ਕੀਤੀ ਆ ਤੇ ਅੱਜ ਇੱਕ ਸੱਚਾਈ ਦੀ, ਇੱਕ ਕਾਨੂੰਨ ਦੀ ਜਿੱਤ ਹੋਈ। ਅੱਜ ਉਹਨਾਂ ਨੇ ਇਹ ਕਿਹਾ ਵੀ ਜਲਦੀ ਤੋਂ ਜਲਦੀ ਉਹ 11 ਦੇ ਬੰਦੇ ਉਹਨਾਂ ਨੂੰ ਜਿਨ੍ਹਾਂ ਨੂੰ ਛੱਡਿਆ, ਐਡੇ ਬੜੇ ਘਿਨਾਉਣੇ ਕੇਸ 'ਚ ਉਹਨਾਂ ਨੂੰ ਫੜ ਕੇ ਦੁਬਾਰਾ ਜੇਲ੍ਹ 'ਚ ਸਿੱਟੋ। ਤੇ ਉਹਨਾਂ ਦਾ ਜਿਹੜਾ ਸੈਂਟੈਂਸ ਕੋਰਟ ਹੋਇਆ ਸੀ, ਇਹ ਹੋਇਆ ਸੀ ਉਹਨਾਂ ਨੂੰ ਮਹਾਰਾਸ਼ਟਰ 'ਚ ਕੇਸ ਤਬਦੀਲ ਕਰਤਾ ਸੀ ਤੇ ਗੁਜਰਾਤ ਤੋਂ ਉਹਨਾਂ ਨੂੰ ਛੱਡਿਆ ਗਿਆ। ਅੱਜ ਮੈਂ ਸਮਝਦਾ ਜਿਹੜੇ ਕਾਨੂੰਨ ਤੋੜਨ ਵਾਲੇ ਨੇ ਉਹਨਾਂ ਨੂੰ ਵੀ ਅੱਜ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਹੋਊ ਵੀ ਦੇਸ਼ ਦਾ ਕਾਨੂੰਨ ਕੀ ਆ, ਦੇਸ਼ ਦਾ ਸੰਵਿਧਾਨ ਕੀ ਆ। ਤੇ ਮੈਂ ਸਮਝਦਾ ਅੱਜ ਬੜੀ, ਮੈਂ ਸਮਝਦਾ ਇੱਕ ਜਿੱਤ ਹੋਈ ਆ ਕਾਨੂੰਨ ਦੀ, ਬੜੀ ਅੱਜ ਖੁਸ਼ੀ ਦੀ ਗੱਲ ਆ ਵੀ ਦੁਬਾਰਾ ਜਿਹੜੇ ਕਤਲ ਕਰਨ ਵਾਲੇ ਆ, ਜਿਹੜੇ ਲੋਕ ਰੇਪ ਕਰਨ ਵਾਲੇ ਆ, ਉਹਨਾਂ ਨੂੰ ਇਨਸਾਫ ਮਿਲਿਆ ਹੈ। ਤੇ ਇਸ ਕਰਕੇ ਉਹ ਬੰਦਿਆਂ ਦੇ ਅੱਜ ਮੂੰਹ ਬੰਦ ਹੋ ਗਏ ਹੋਣਗੇ ਜਿਹੜੇ ਬੰਦੇ ਰਾਜੋਆਣੇ ਦੀ ਗੱਲ ਕਰਦੇ ਆ ਤੇ ਰਾਜੋਆਣੇ ਦੀ ਕੋਰਟ ਦੇ ਵੱਲੋਂ ਕਰ ਦਿੰਦੇ ਆ ਵੀ ਕੋਰਟ ਨੇ ਤਾਂ ਜੀ ਕਦੇ ਕਹੀ ਨਹੀਂ ਗੱਲ ਇਹ। ਅੱਜ ਇਹ ਦੁਬਾਰਾ ਉਸ ਕੇਸ ਤੇ ਵੀ ਸੁਪਰੀਮ ਕੋਰਟ ਵੱਲੋਂ ਮੋਹਰ ਲਾਤੀ ਆ ਵੀ ਜਿਹੜੇ ਬੰਦੇ ਕਾਤਲ ਨੇ ਉਹਨਾਂ ਦੀ ਜਗ੍ਹਾ ਸਦਾ ਹੀ ਜੇਲ੍ਹ 'ਚ ਆ। ਇਹ ਬਿਲਕਿਸ ਬਾਨੋ ਵਾਲੇ ਕੇਸ 'ਚ ਅੱਜ ਫੈਸਲਾ ਹੋਇਆ। ਇਸ ਲਈ ਅੱਜ ਦੁਬਾਰਾ ਜਿਹੜਾ ਯਕੀਨ ਆ ਕੋਰਟਸ ਦੇ ਵਿੱਚ, ਆਪਣੇ ਕਾਨੂੰਨ ਦੇ ਵਿੱਚ, ਉਹ ਹੋਰ ਦੁੱਗਣਾ ਤਿੱਗਣਾ ਅੱਜ ਵਧਿਆ ਹੈ।
ਤੁਹਾਨੂੰ ਦੱਸ ਦਈਏ ਕਿ ਰਵਨੀਤ ਸਿੰਘ ਬਿੱਟੂ ਲਗਾਤਾਰ ਬਲਵੰਤ ਸਿੰਘ Rajoana ਤੇ ਹਮਲਾਵਰ ਨਜ਼ਰ ਆ ਰਹੇ ਨੇ। ਇਸ ਦੇ ਚੱਲਦੇ ਉਹਨਾਂ ਵੱਲੋਂ ਐਸਜੀਪੀਸੀ ਨੂੰ ਵੀ ਘੇਰਿਆ ਜਾਂਦਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਮੁਤਾਬਕ ਜੋ ਵੀ ਸਜ਼ਾ ਹੈ ਉਹ ਮਿਲਣੀ ਚਾਹੀਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਲਈ ਨਿਯੁਕਤੀ ਪੱਤਰ ਸੌਂਪੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਲੋਹੜੀ ਤੋਂ ਪਹਿਲਾਂ ਪੰਜਾਬ ਦੇ ਨੌਜਵਾਨਾਂ ਨੂੰ ਵੱਡਾ ਤੋਹਫਾ ਦਿੱਤਾ ਹੈ। ਇਸੇ ਦੌਰਾਨ ਸਹਿਕਾਰਤਾ ਵਿਭਾਗ ਵੱਲੋਂ ਨਿਯੁਕਤ ਕੀਤੇ ਗਏ 520 ਕਲਰਕਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਨਿਯੁਕਤੀ ਪੱਤਰ ਦਿੱਤੇ।
ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿੱਚ ਆਪਣੇ ਚੋਣ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਸਰਕਾਰ ਵੱਲੋਂ ਪਹਿਲਾਂ ਵੀ ਕਈ ਵਿਭਾਗਾਂ ਵਿੱਚ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ ਤੇ ਜਿਸ ਦੇ ਚੱਲਦਿਆਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਦੇ ਵਿੱਚ ਇੱਕ ਸਮਾਗਮ ਕਰਵਾਇਆ, ਜਿੱਥੇ ਸਹਿਕਾਰਤਾ ਵਿਭਾਗ ਦੇ ਵਿੱਚ ਨਵ ਨਿਯੁਕਤ 520 ਕਲਰਕਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਿਯੁਕਤੀ ਪੱਤਰ ਸੌਂਪੇ ਗਏ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਨੌਜਵਾਨਾਂ ਦੇ ਨਾਲ ਗੱਲਬਾਤ ਵੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ 2,96,000 ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ, ਜਿਸ ਦੌਰਾਨ ਉਹਨਾਂ ਕਿਹਾ ਕਿ 18 ਜਨਵਰੀ ਨੂੰ 590 ਹੋਰ ਨਿਯੁਕਤੀ ਪੱਤਰ ਸੌਂਪੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਵਿਰੋਧੀਆਂ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ ਵਿਰੋਧੀ ਖਾਲੀ ਹੋ ਚੁੱਕੇ ਹਨ, ਖਾਲੀ ਡੱਬੇ ਜ਼ਿਆਦਾ ਖੜਕਦੇ ਨੇ, ਇਸ ਲਈ ਉਹ ਮੇਰੇ ਖਿਲਾਫ ਕੁਝ ਨਾ ਕੁਝ ਬੋਲਦੇ ਰਹਿੰਦੇ ਨੇ।
ਨਵੇਂ ਸਾਲ ਦਾ ਇਹ ਪਹਿਲਾ ਨਿਯੁਕਤੀ ਪੱਤਰ ਦੇਣ ਦਾ ਸਮਾਰੋਹ ਹੈ। ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਮੈਂ ਕੋਈ ਇੱਥੇ ਫੋਟੋ ਖਿਚਾਉਣ ਜਾਂ ਕੋਈ ਬਿਆਨਬਾਜ਼ੀ, ਭਾਸ਼ਣਬਾਜ਼ੀ ਕਰਨ ਨਹੀਂ ਆਇਆ। ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਨੇ ਕਿ ਆਪਾਂ ਕਿਵੇਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ। ਤੜਕੇ ਉੱਠ ਕੇ ਲੱਗ ਜਾਂਦੇ ਆ, ਐਂ ਕਿਉਂ ਕਰਤਾ, ਉਹ ਕਿਉਂ ਕਰਤਾ। ਮੈਂ ਤਾਂ ਇਹੀ ਕਹੂੰਗਾ, ਜਿਹੜੀ ਮਾਲ ਗੱਡੀ ਹੁੰਦੀ ਹੈ ਨਾ, ਉਹ ਜਦੋਂ ਖਾਲੀ ਹੁੰਦੀ ਹੈ, ਖਾਲੀ ਡੱਬੇ ਸਭ ਤੋਂ ਵੱਧ ਖੜਕਾ ਕਰਦੇ ਨੇ। ਜਦੋਂ ਮਾਲ ਗੱਡੀ ਭਰ ਜਾਂਦੀ ਹੈ, ਆਰਾਮ ਨਾਲ ਲੰਘ ਜਾਂਦੀ ਹੈ। ਸੋ ਇਹਨਾਂ ਡੱਬੇ ਖਾਲੀ ਹੋ ਗਏ ਹੁਣ, ਇਹਨਾਂ ਡੱਬੇ ਖਾਲੀ ਨੇ, ਵੋਟਾਂ ਡੱਬੇ ਵੀ ਖਾਲੀ ਨੇ, ਤਾਂ ਖੜਕਾ ਤਾਂ ਕਰਨਗੇ ਹੀ ਫਿਰ, ਉਹ ਖੜਕਾ ਕਰੀ ਜਾਣ, ਫਿਰ ਜੋ ਮਰਜ਼ੀ ਕਹੀ ਜਾਣ। ਪਹਿਲੀ ਵਾਰ ਹੋਇਆ ਹਿਸਟਰੀ 'ਚ, ਪੰਜਾਬ ਦੀ ਹਿਸਟਰੀ 'ਚ ਵੀ, ਦੇਸ਼ 'ਚ ਵੀ ਨਹੀਂ ਕਦੇ ਹੋਇਆ ਇਦਾਂ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਉਹ ਸਰਕਾਰੀ ਅਦਾਰਿਆਂ ਨੂੰ, ਜਿਵੇਂ ਤੁਹਾਡਾ ਡਿਪਾਰਟਮੈਂਟ ਵੀ ਹੈ ਸਹਿਕਾਰਤਾ ਵਾਲਾ, ਘਾਟੇ ਵਾਲਾ ਸੌਦਾ ਦਿਖਾ ਕੇ ਪ੍ਰਾਈਵੇਟ ਦੋਸਤਾਂ ਨੂੰ ਵੇਚ ਦਿੰਦੇ ਨੇ। ਤੇ ਅਸੀਂ ਚੜ੍ਹਦੇ ਸਾਲ 1 ਜਨਵਰੀ ਨੂੰ ਖੁਸ਼ਖਬਰੀ ਦਿੱਤੀ ਹੈ, ਉਲਟੀ ਗੰਗਾ ਪੰਜਾਬ 'ਚ ਵਹਾਈ ਹੈ ਕਿ ਪਹਿਲੀ ਵਾਰ ਹੋਇਆ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ, ਕਿਉਂਕਿ ਉਹ ਘਾਟੇ ਸੀ। ਅਸੀਂ ਕਿਹਾ ਅਸੀਂ ਚਲਾ ਕੇ ਦਿਖਾਵਾਂਗੇ ਤੁਹਾਨੂੰ, ਸਾਨੂੰ ਫੜਾਓ। ਆਓ ਆਪਾਂ ਇਕੱਠੇ ਖੜੇ ਹੋਈਏ ਯਾਰ। ਮੈਂ ਨਹੀਂ ਕਹਿੰਦਾ ਕਿ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਤੋੜ ਕੇ ਜੋੜ ਕੇ। ਇਹੀ ਪੰਜਾਬ ਬਹੁਤ ਜਲਦੀ ਦੇਸ਼ ਦਾ ਨੰਬਰ 1 ਸੂਬਾ ਬਣੂਗਾ, ਬਹੁਤ ਜਲਦੀ।
ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹੋਰ ਕਿਹੜੇ ਵਿਭਾਗਾਂ ਦੇ ਵਿੱਚ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਜੋ ਵਿਰੋਧੀ ਧਿਰ ਦੇ ਉੱਤੇ ਇਹਨਾਂ ਨੇ ਇਲਜ਼ਾਮ ਲਗਾਇਆ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਕੀ ਜਵਾਬ ਦਿੰਦੇ ਨੇ।
Congress ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਸਰਕਾਰ ਤੇ ਕਈ ਸਵਾਲ ਚੁੱਕੇ ਹਨ। ਇਸ ਦੇ ਨਾਲ ਹੀ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਤੇ ਬੋਲਦੇ ਹੋਏ ਕਿਹਾ ਕਿ ਪ੍ਰਧਾਨ ਮੁਤਾਬਕ ਕੋਈ ਵੀ ਰੈਲੀ ਕਰ ਸਕਦਾ ਹੈ। ਗੱਠਜੋੜ ਮਾਮਲੇ ਤੇ ਰਵਨੀਤ ਸਿੰਘ ਬਿੱਟੂ ਨੇ Congress ਦੀ ਹਾਈਕਮਾਨ ਦੇ ਹੱਕ ਵਿੱਚ ਖੜਨ ਦਾ ਗੱਲ ਆਖੀ ਹੈ। ਲੁਧਿਆਣਾ ਤੋਂ ਕਾਂਗਰਸੀ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਵੱਲੋਂ ਅੱਜ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ। ਲੁਧਿਆਣੇ ਦੇ ਸਕੂਲਾਂ ਬਾਰੇ ਉਹਨਾਂ ਕਿਹਾ ਕਿ ਉਹ ਬਹੁਤ ਖਸਤਾ ਹਾਲਤ ਹਨ। ਇਸ ਦੌਰਾਨ ਗੱਠਜੋੜ ਨੂੰ ਲੈ ਕੇ ਜਦੋਂ ਉਹਨਾਂ ਤੋਂ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਹਾਈਕਮਾਨ ਦਾ ਫੈਸਲਾ ਹੈ। ਮੈਂ ਪਿਛਲੇ 6 ਮਹੀਨਿਆਂ ਤੋਂ ਇਹੀ ਕਹਿ ਰਿਹਾ ਹਾਂ ਕਿ ਉਹਨਾਂ ਕਿਹਾ ਕਿ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਹਾਈਕਮਾਨ ਦਾ ਫੈਸਲਾ ਹੋਵੇਗਾ ਉਹੀ ਆਖਰੀ ਹੋਵੇਗਾ। ਉਹਨਾਂ ਕਿਹਾ ਕਿ ਸੀਨੀਅਰ ਕਾਂਗਰਸੀ ਲੀਡਰ ਰਾਹੁਲ ਗਾਂਧੀ ਨੂੰ ਉਹਨਾਂ ਵੱਲੋਂ ਆਪਣੀ ਰਾਏ ਦੇ ਦਿੱਤੀ ਗਈ ਹੈ। ਨਵਜੋਤ ਸਿੰਘ ਸਿੱਧੂ ਦੇ ਸਵਾਲ ਤੇ ਉਹਨਾਂ ਕਿਹਾ ਕਿ 2022 ਵਿੱਚ ਕੀਤੀ ਬਿਆਨਬਾਜ਼ੀ ਨੇ Congress ਪਾਰਟੀ ਦਾ ਬਹੁਤ ਨੁਕਸਾਨ ਕੀਤਾ ਸੀ।
ਜਿਹੜੇ ਸਾਡੇ ਇੰਚਾਰਜ ਸਾਹਿਬ ਨੇ, ਉਹ 3 ਦਿਨ ਨੇ ਉਰੇ ਪੰਜਾਬ ਦੇ ਵਿੱਚ। ਕੱਲ੍ਹ ਆਏ, ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਾਣਾ ਮੰਦਿਰ ਸਾਹਿਬ ਮੱਥਾ ਟੇਕਿਆ, ਤੇ ਹੁਣ 9, 10, 11 3 ਦਿਨ ਉਹ ਉਰੇ ਨੇ। ਉਹਨਾਂ ਤਿੰਨਾਂ ਦਿਨਾਂ 'ਚ ਕਦੇ ਵੀ ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ। ਅਸੀਂ ਅੱਗੇ ਵੀ ਇਹ ਗੱਲਾਂ ਇੱਕ ਦੂਜੇ ਨੂੰ ਕਰਕੇ ਨੁਕਸਾਨ ਕਰਵਾਇਆ 22 'ਚ, ਤੇ ਹੁਣ ਇੱਕ ਵੀ ਸ਼ਬਦ ਆ ਉਹ ਕਿਸੇ ਬਾਰੇ ਮੀਡੀਆ 'ਚ ਸਾਡੇ ਵੱਲੋਂ ਨਾ ਬੋਲਿਆ ਗਿਆ ਹੈ, ਨਾ ਬੋਲਿਆ ਜਾਊਗਾ। ਇਹ ਪਾਰਟੀ ਹਾਈ ਕਮਾਂਡ ਦਾ ਕੰਮ ਆ, ਉਹ ਦੇਖਣ ਕੀ ਉਹਨਾਂ ਨੇ ਕਰਨਾ ਕੀ ਨਹੀਂ ਕਰਨਾ, ਉਹ ਉਹਨਾਂ ਤੇ ਆ।
ਸਰ, ਬਿੱਟੂ ਜੀ, ਜਿਵੇਂ Navjot ਸਿੰਘ ਸਿੱਧੂ ਦੀ ਇਹ ਰੈਲੀ ਚੱਲ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹ ਸਹੀ ਹੈ ਫਿਰ?
ਨਹੀਂ, ਮੈਂ ਕੌਣ ਹੁੰਦਾ ਸਹੀ ਗਲਤ ਕਹਿਣ ਵਾਲਾ ਜੀ? ਮੈਂ ਤਾਂ ਇੱਕ ਮੈਂਬਰ ਪਾਰਲੀਮੈਂਟ ਆ। ਹਾਈ ਕਮਾਂਡ ਆ ਜਿਹੜੀ ਦੋਨਾਂ ਦੀ, ਤੁਹਾਡੇ ਮੂਹਰੇ ਹੀ ਆ। ਮੈਂ ਤਾਂ ਪਹਿਲਾਂ ਵੀ ਇਹੀ ਗੱਲ ਕਹਿੰਦਾ ਸੀ ਵੀ ਇਹ ਗੱਲਾਂ ਹਾਈ ਕਮਾਂਡ ਦੇ ਹੱਥ ਨੇ। ਇਸ ਗੱਲ ਤੋਂ ਮੈਨੂੰ ਦੱਸ ਦਿਓ, ਤੁਹਾਡੇ ਮੂਹਰੇ ਤੁਸੀਂ ਮੈਨੂੰ ਤਕਰੀਬਨ ਇਹ 6 ਮਹੀਨੇ ਦੀਆਂ ਤੋਂ ਵੱਧ ਇਹ ਗੱਲਾਂ ਮੈਨੂੰ ਪੁੱਛ ਰਹੇ ਆ। ਮੈਂ ਤੁਹਾਡੇ ਨਾਲ ਹਮੇਸ਼ਾ ਇਹੀ ਗੱਲ ਕੀਤੀ ਹੈ ਬਈ ਭਾਈ ਇਹ ਹਾਈ ਕਮਾਂਡ ਦਾ ਫੈਸਲਾ ਏ। ਤੇ ਹੁਣ ਕੱਲ੍ਹ ਹਾਈ ਕਮਾਂਡ ਦੀ ਮੀਟਿੰਗ ਆ ਜਿਹੜੀ ਸਾਡੀ ਕਮੇਟੀ ਬਣਾਈ ਆ, ਜਿਹਨੇ ਕੋਆਰਡੀਨੇਟ ਕਰਨਾ ਏ, ਜਿਹਦੇ ਵਿੱਚ ਚੇਅਰਮੈਨ ਸਾਡੇ ਮੁਕਲ ਵਾਸਨਿਕ ਨੇ, ਜਿਹਦੇ ਮੈਂਬਰ ਗਹਿਲੋਤ ਸਾਹਿਬ ਨੇ, ਜਿਹਦੇ ਹੋਰ ਕਮੇਟੀ ਦੇ ਮੈਂਬਰ ਨੇ, ਉਹ ਕੱਲ੍ਹ ਸੰਦੀਪ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਰਾਜ ਸਭਾ 'ਚ ਸੰਦੀਪ ਪਾਠਕ, ਉਹ ਤੇ ਆਤਸ਼ੀ ਤੇ ਹੋਰ ਉਹਨਾਂ ਦੇ ਭਰਦਵਾਜ ਮੰਤਰੀ, ਤਿੰਨ ਤਾਂ ਮੀਟਿੰਗ ਹੀ ਕੱਲ੍ਹ ਕਰ ਰਹੇ ਸੀ। ਤੇ ਇਸ ਗੱਲ ਨੂੰ, ਇਹ ਗੱਲ ਨੂੰ ਹੁਣ ਮੈਂ ਕਵਾਂ ਜਾਂ ਕੀ ਕਵਾਂ, ਇਹ ਤਾਂ ਤੁਹਾਡੇ ਮੂਹਰੇ ਆ, ਸਾਰੀ ਮੀਡੀਆ ਨੇ ਤੁਸੀਂ ਕਵਰੇਜ ਦਿਖਾਈ ਆ ਵੀ ਉਹ ਇਕੱਠੇ ਮੀਟਿੰਗ ਆ। ਹਾਂ, ਇਹ ਮੀਟਿੰਗ 'ਚ ਕੀ ਹੋਇਆ, ਕੀ ਹੋਣਾ ਏ, ਇੱਕ ਗੱਲ ਜ਼ਰੂਰ ਉਹ 'ਚੋਂ ਨਿਕਲ ਕੇ ਆਈ ਵੀ ਦੁਬਾਰਾ ਮੀਟਿੰਗ ਜਲਦੀ ਕਰਾਂਗੇ।
ਤੁਹਾਨੂੰ ਦੱਸ ਦਈਏ ਕਿ ਪੰਜਾਬ Congress ਵਿਚਲੀ ਗੁੱਟਬੰਦੀ ਕਾਰਨ ਜਿੱਥੇ ਹਾਈਕਮਾਨ ਦੀ ਚਿੰਤਾ ਵਧੀ ਹੋਈ ਹੈ, ਉੱਥੇ ਹੀ ਇਸ ਮਾਮਲੇ ਤੇ ਵੀ ਰੇੜਕਾ ਬਣਿਆ ਹੋਇਆ ਹੈ ਕਿ ਪੰਜਾਬ Congress ਤੇ ਆਮ ਆਦਮੀ ਪਾਰਟੀ ਵਿਚਾਲੇ ਕਿੰਨੀਆਂ ਸੀਟਾਂ ਵੰਡੀਆਂ ਜਾਣਗੀਆਂ। ਇਸ ਨੂੰ ਲੈ ਕੇ ਪੰਜਾਬ ਵਿੱਚ ਦੋਵੇਂ ਪਾਰਟੀਆਂ ਦੇ ਲੀਡਰ ਆਪੋ ਆਪਣੇ ਸਟੈਂਡ ਤੇ ਅੜੇ ਹੋਏ ਨੇ। ਪੰਜਾਬ ਦੇ ਫਰੀਦਕੋਟ ਦੀ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਨਰਸ ਦੀ ਭਰਤੀ ਲਈ ਲਿਖਤੀ ਟੈਸਟ ਦੀ ਪ੍ਰੀਖਿਆਵਾਂ ਲਈਆਂ ਜਾ ਰਹੀਆਂ ਨੇ। ਇਸ ਦੌਰਾਨ ਕੋਟਕਪੂਰਾ ਦੇ ਡੀਏਵੀ ਪਬਲਿਕ ਸਕੂਲ ਵਿੱਚ ਇੱਕ ਲੜਕਾ ਲੜਕੀ ਦੇ ਭੇਸ ਵਿੱਚ ਪ੍ਰੀਖਿਆ ਕੇਂਦਰ ਅੰਦਰ ਦਾਖਲ ਹੋ ਗਿਆ। ਇਸ ਦੌਰਾਨ ਉਸਨੇ ਨਕਲੀ ਵਾਲਾਂ ਤੋਂ ਲੈ ਕੇ ਸੂਟ ਸਲਵਾਰ ਤੱਕ ਪਾਇਆ ਹੋਇਆ ਸੀ।
ਪੰਜਾਬ ਵਿੱਚ ਹਰ ਰੋਜ਼ ਨੌਜਵਾਨ ਨੌਕਰੀਆਂ ਲੈਣ ਲਈ ਲਗਾਤਾਰ ਪ੍ਰੀਖਿਆ ਦੇ ਰਹੇ ਹਨ। ਪੰਜਾਬ ਦੇ ਜ਼ਿਲ੍ਹਿਆਂ ਦੇ ਅੰਦਰ ਵੱਖੋ ਵੱਖਰੇ ਕੇਂਦਰਾਂ ਦੇ ਵਿੱਚ ਲਿਖਤੀ ਟੈਸਟ ਦੀਆਂ ਪ੍ਰੀਖਿਆਵਾਂ ਹੋ ਰਹੀਆਂ ਹਨ, ਜਿਸ ਦੌਰਾਨ ਕੋਟਕਪੂਰਾ ਦੇ ਡੀਏਵੀ ਪਬਲਿਕ ਸਕੂਲ ਦੇ ਵਿੱਚ ਬੀਤੇ ਐਤਵਾਰ ਨੂੰ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਪੈਰਾ ਮੈਡੀਕਲ ਦੀ ਭਰਤੀ ਲਈ ਪ੍ਰੀਖਿਆ ਚੱਲ ਰਹੀ ਸੀ, ਜਿਸ ਦੌਰਾਨ ਇੱਕ ਲੜਕਾ ਲੜਕੀ ਦੇ ਭੇਸ ਦੇ ਵਿੱਚ ਪ੍ਰੀਖਿਆ ਕੇਂਦਰ ਅੰਦਰ ਪ੍ਰੀਖਿਆ ਦੇਣ ਲਈ ਆਇਆ। ਉਸਨੇ ਨਕਲੀ ਵਾਲ ਲਗਾ ਕੇ ਸੂਟ, ਸਲਵਾਰ, ਬਿੰਦੀ, ਲਿਪਸਟਿਕ ਤੱਕ ਸਭ ਕੁਝ ਲਾਇਆ ਹੋਇਆ ਸੀ। ਇਸ ਦੌਰਾਨ ਜਦੋਂ ਅਧਿਆਪਕਾਂ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਪੁੱਛਿਆ, ਤਾਂ ਜਿਸ ਤੋਂ ਬਾਅਦ ਉਸ ਦਾ ਆਧਾਰ ਕਾਰਡ ਮੰਗਿਆ ਤਾਂ ਉਸ ਤੋਂ ਬਾਅਦ ਇੱਕ ਵੱਡਾ ਖੁਲਾਸਾ ਹੋਇਆ। ਇਸ ਨੌਜਵਾਨ ਦੀ ਪਛਾਣ ਅੰਗਰੇਜ਼ ਸਿੰਘ ਵਾਸੀ ਫਾਜ਼ਿਲਕਾ ਵਜੋਂ ਹੋਈ ਹੈ, ਜੋ ਕਿ ਪਿੰਡ ਢਾਣੀਆਂ ਦਾ ਰਹਿਣ ਵਾਲਾ ਹੈ, ਜੋ ਕਿ ਪਰਮਜੀਤ ਕੌਰ ਦੇ ਥਾਂ ਦੇ ਉੱਤੇ ਪੇਪਰ ਦੇਣ ਦੇ ਲਈ ਆਇਆ ਸੀ। ਪੁੱਛਗਿੱਛ ਤੋਂ ਬਾਅਦ ਅਧਿਆਪਕਾਂ ਨੇ ਇਸ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਵੱਖੋ ਵੱਖਰੇ ਪੈਰਾ ਮੈਡੀਕਲ ਅਸਾਮੀਆਂ ਦੇ ਲਈ ਪ੍ਰੀਖਿਆ ਲਈਆਂ ਜਾ ਰਹੀਆਂ ਹਨ, ਜਿਸ ਵਿੱਚ ਮਲਟੀਪਰਪਸ ਹੈਲਥ ਵਰਕਰਾਂ ਦੀਆਂ 806 ਅਸਾਮੀਆਂ ਹਨ ਅਤੇ ਅੱਖਾਂ ਦੇ ਡਾਕਟਰਾਂ ਦੀਆਂ 83 ਅਸਾਮੀਆਂ ਹਨ। ਤਾਂ ਇਸ ਦੌਰਾਨ ਯੂਨੀਵਰਸਿਟੀ ਨੇ ਫਰੀਦਕੋਟ, ਫਿਰੋਜ਼ਪੁਰ ਅਤੇ ਕੋਟਕਪੂਰਾ ਦੇ ਵਿੱਚ 26 ਪ੍ਰੀਖਿਆਵਾਂ ਕੇਂਦਰ ਬਣਾਏ ਹਨ, ਜਿਸ ਦੇ ਵਿੱਚ 7500 ਉਮੀਦਵਾਰਾਂ ਨੇ ਇਮਤਿਹਾਨ ਦਿੱਤੇ ਹਨ। ਜਿਸ ਦੌਰਾਨ ਇਮਤਿਹਾਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਕੇਂਦਰ ਨੇ ਤੈਨਾਤ ਅਧਿਆਪਕਾਂ ਨੇ ਇਸ ਨੌਜਵਾਨ ਨੂੰ ਜਿਹੜਾ ਕਾਬੂ ਕੀਤਾ ਹੈ। ਇਸ ਸੰਬੰਧੀ ਯੂਨੀਵਰਸਿਟੀ ਦੇ ਉੱਚ ਅਧਿਕਾਰੀ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹ ਡੀਏਵੀ ਸਕੂਲ ਥਾ ਜੀ, ਐਂਡ ਉੱਥੇ ਇਹ ਹੋਇਆ ਸੀ ਕਿ ਪਹਿਲੇ ਸਾਡਾ ਪੰਜਾਬੀ ਦਾ ਐਗਜ਼ਾਮ ਹੁੰਦਾ, ਉਹਦੇ ਬਾਅਦ ਸਾਰੇ ਬੱਚਿਆਂ ਦਾ ਐਗਜ਼ਾਮ ਹੋ ਰਹੇ ਸੀ ਅਤੇ ਪੰਜਾਬੀ ਦੇ ਐਗਜ਼ਾਮ ਜਿਹੜਾ ਪਾਸ ਕਰਦਾ ਉਹੀ ਅਗਲੇ ਐਗਜ਼ਾਮ ਵਿੱਚ ਜਾ ਸਕਦਾ। ਇਹਨਾਂ ਦੋ ਸਟੇਜਾਂ 'ਚ ਅਸੀਂ ਪੂਰਾ ਫੁੱਲ ਪ੍ਰੂਫ ਇੰਤਜ਼ਾਮ ਕੀਤਾ ਹੋਇਆ। ਅਸੀਂ ਬਾਇਓਮੈਟਰਿਕ ਇੰਟਰੋਡਿਊਸ ਕੀਤਾ, ਫੋਟੋ ਇੰਟਰੋਡਿਊਸ ਕੀਤੀ ਹੈ ਅਤੇ ਸਿਗਨੇਚਰ ਇੰਟਰੋਡਿਊਸ ਕੀਤੇ। ਔਰ ਬੱਚਾ ਆਇਆ, ਉਹਨੇ ਪਹਿਲਾ ਐਗਜ਼ਾਮ ਦਿੱਤਾ ਪੰਜਾਬੀ ਦਾ, ਪਾਸ ਹੋ ਗਏ, ਅਤੇ ਉਹਦੇ ਬਾਅਦ ਉਹ ਆਏ ਐਗਜ਼ਾਮ ਦੇਣ ਨੂੰ ਅਤੇ ਇੱਕ ਮੁੰਡਾ ਸੀ ਅਤੇ ਕੁੜੀ ਦੇ ਡਰੈਸ ਪਹਿਨ ਕੇ ਆਇਆ ਹੋਇਆ ਸੀ ਅਤੇ ਉਹ ਬਾਇਓਮੈਟਰਿਕ ਮੈਚ ਨਹੀਂ ਕੀਤਾ, ਫੇਸ ਮੈਚ ਨਹੀਂ ਕੀਤਾ ਫੋਟੋ ਨਾਲ। ਫੇਸ ਤਾਂ ਉਹਨੇ ਕੋਸ਼ਿਸ਼ ਕੀਤੀ ਸੀ ਬਣਾਉਣ ਦੀ ਸੇਮ, ਤੇ ਬਾਇਓਮੈਟਰਿਕ ਜ਼ਿਆਦਾ ਪੱਕਾ ਪ੍ਰੂਫ ਹੁੰਦਾ। ਅਤੇ ਜਦੋਂ ਮੈਚ ਨਹੀਂ ਕੀਤਾ ਤਾਂ ਉਹਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ। ਉਹਦਾ ਪੇਪਰ ਨਲ ਐਂਡ ਵਾਇਡ ਹੈ, ਉਹ ਕੰਸੀਡਰ ਨਹੀਂ ਹੋਏਗਾ। ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਅਤੇ ਅੱਗੇ ਕਾਰਵਾਈ ਜੋ ਵੀ ਹੋਏਗੀ ਉਹ ਅਸੀਂ ਵੇਟ ਕਰ ਰਹੇ।
ਪੁਲਿਸ ਨੇ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜਾਂਦਿਆਂ ਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਅੱਜ ਦੀਆਂ ਮੁੱਖ ਸੁਰਖੀਆਂ ਤੇ। 2024 ਦੀਆਂ ਲੋਕ ਸਭਾ ਚੋਣਾਂ ਦੀ ਤਿਆਰੀ 'ਚ ਲੱਗੀ Congress. ਪੰਜਾਬ Congress ਦੇ ਸੀਨੀਅਰ ਲੀਡਰਾਂ ਨਾਲ ਇੰਚਾਰਜ ਦਵਿੰਦਰ ਯਾਦਵ ਨੇ ਕੀਤੀ ਮੀਟਿੰਗ। ਪੰਜਾਬ 'ਚ ਗੱਠਜੋੜ ਨੂੰ ਲੈ ਕੇ ਹੋਇਆ ਵਿਚਾਰ ਵਟਾਂਦਰਾ। ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਤੇ ਕਾਂਗਰਸੀ ਲੀਡਰਾਂ ਨੇ ਰੱਖੇ ਆਪੋ ਆਪਣੇ ਵਿਚਾਰ। ਪੰਜਾਬ Congress ਭਵਨ ਪਹੁੰਚੇ ਰਾਜਾ ਵੜਿੰਗ ਨੇ ਕਾਰਵਾਈ ਦੀ ਕਹੀ ਗੱਲ। ਸੁਖਜਿੰਦਰ ਰੰਧਾਵਾ ਨੇ ਜਵਾਬ ਦੇਣ ਤੋਂ ਕਰ ਦਿੱਤਾ ਇਨਕਾਰ। ਇੱਕ ਪਾਸੇ ਕਾਂਗਰਸੀਆਂ ਦੀ ਮੀਟਿੰਗ, ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੇ ਕੀਤੀ ਰੈਲੀ। ਸਰਕਾਰ ਦੇ ਨਾਲ ਨਾਲ ਸਾਥੀ ਲੀਡਰਾਂ ਨੂੰ ਵੀ ਝਾੜਿਆ ਮਾਂਜਾ। ਕਿਹਾ 5-7 ਹਜ਼ਾਰ ਬੰਦਾ ਇਕੱਠਾ ਹੋਣ ਤੇ ਕਿਉਂ ਪੈਂਦੀਆਂ ਨੇ ਢਿੱਡੀ ਪੀੜਾਂ। ਨਵਜੋਤ ਸਿੱਧੂ ਦੀ ਚਾਰੇ ਪਾਸੇ ਚਰਚਾ ਜਾਰੀ। ਆਮ ਆਦਮੀ ਪਾਰਟੀ ਦੇ ਲੀਡਰ ਨੇ ਸਾਧੇ ਨਿਸ਼ਾਨੇ। ਕੁਲਦੀਪ ਧਾਲੀਵਾਲ ਨੇ ਸਿੱਧੂ ਤੋਂ ਕੀਤਾ ਸਵਾਲ। ਸਿੱਧੂ ਤੋਂ ਕੀਤੇ ਕੰਮਾਂ ਬਾਰੇ ਮੰਗਿਆ ਜਵਾਬ। ਕਿਹਾ ਕਨਫਿਊਜ਼ ਬੰਦਾ ਹੈ ਨਵਜੋਤ ਸਿੰਘ ਸਿੱਧੂ। ਅੱਜ ਦੇ ਪੰਜਾਬ News Bulletin ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।